ਕੀ ਕੰਮ? ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਹ ਜੀ ਸਾਨੂੰ ਪੰਜਾਬ ਸਰਕਾਰ ਵੱਲੋਂ ਹੁਕਮ ਅਨੁਸਾਰ ਪੰਜਾਬ ਪੁਲਿਸ ਨੇ ਸਾਨੂੰ ਗ੍ਰਿਫਤਾਰ ਕੀਤਾ। ਸ਼ਾਂਤਮਈ ਧਰਨਾ ਲਾ ਰਹੇ ਸੀ, ਸਾਨੂੰ ਸ਼ਾਂਤਮਈ ਧਰਨੇ ਤੋਂ ਗ੍ਰਿਫਤਾਰ ਕਰਕੇ ਲਿਜਾ ਰਹੇ ਨੇ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਲੋੜ ਪਈ ਤਾਂ ਜੁੱਤੀ ਨਾ, ਹੁਣ ਜ਼ੋਰ ਜਮਾ ਕੇ ਦੇਖਾਂਗੇ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਰਟੀ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਲੋਮੀਟਰ ਗੱਡੀਆਂ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸੀਂ ਆਪਣਾ ਪੀਸਫੁਲੀ ਜੋ ਪ੍ਰੋਟੈਸਟ ਆ ਉਹ ਕਰ ਰਹੇ ਸੀ। ਮੈਂ ਮੈਂ ਸਰਬਜੀਤ ਸਿੰਘ ਭੁੱਲਰ, ਸੂਬਾ ਆਗੂ ਪਨਬੱਸ P R T C contract worker union Bathinda, ਔਰ ਪੁਲਿਸ ਨੇ ਜ਼ਬਰਦਸਤੀ ਸਾਨੂੰ ਅਰੈਸਟ ਕਰ ਲਿਆ ਗਿਆ ਤੇ ਖਿੱਚ ਧੂ ਕੇ ਔਰ ਸਾਨੂੰ ਅ, ਥਾਣਿਆਂ ਦੇ ਵਿੱਚ ਲਿਜਾ ਰਹੀ ਆ ਔਰ ਜ- ਲਗਾਤਾਰ ਜੋ ਧੱਕੇਸ਼ਾਹੀ ਆ ਉਹ ਸਾਡੇ ਨਾਲ ਹੋ ਰਹੀ ਆ। ਔਰ ਜੋ ਸਾਡਾ ਪ੍ਰੋਟੈਸਟ ਸੀ, ਇਹ ਬਿਲਕੁਲ ਅਸੀਂ ਪੀਸਫੁਲੀ ਕਰ ਰਹੇ ਸੀ ਔਰ ਸਵੇਰੇ ਅਸੀਂ ਜੋ ਬੱਸ ਸਟੈਂਡ ਬੰਦ ਕੀਤਾ ਸੀ, ਉਸ ਤੋਂ ਬਾਅਦ ਮਜਬੂਰਨ ਪੁਲਿਸ ਪ੍ਰਸ਼ਾਸਨ ਦੀ ਵੱਡੀ ਗਿਣਤੀ ਚ ਆ ਕੇ ਸਾਨੂੰ ਚੱਕ ਕੇ ਲਿਜਾ ਰਹੇ ਆ। ਔਰ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਆ ਉਹ ਰੱਦ ਕਰਨ ਦੀ ਬਜਾਏ, ਮਹਿਕਮੇ ਦਾ ਨਿੱਜੀਕਰਨ ਕਰਨ ਦੀ ਕਰਨ ਦੀ ਬਜਾਏ ਔਰ ਉਲਟਾ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਔਰ ਸਾਡੇ ਅਦਾਰੇ ਨੂੰ ਖਤਮ ਕਰਨ ਲਈ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਅੱਜ ਧਰਨਾ ਲਾਣਾ ਤੁਸੀਂ?
ਅੱਜ ਬਿਲਕੁਲ ਸਾਡਾ ਪਨਬੱਸ ਦਾ ਅੱਜ ਜੋ ਅ, ਟੈਂਡਰ ਖੁੱਲਣਾ ਸੀ ਤੇ ਪੀਆਰਟੀਸੀ ਦੇ ਜੋ ਸਾਡੇ ਆਗੂ ਸੀ ਉਹ ਸਵੇਰ ਤੋਂ ਅਰੈਸਟ ਕਰ ਲਏ ਗਏ ਆ ਤੇ ਹੁਣ ਸਾਡੀ ਸਮੂਹ ਵਰਕਰਾਂ ਦੀ ਜੋ ਗਿਣਤੀ ਆ ਉਹ ਚੱਕ ਕੇ ਪੁਲਿਸ ਧੱਕੇ ਨਾਲ ਜ- ਲੈ ਕੇ ਜਾ ਰਹੀ ਆ।
ਮੰਗਾਂ ਲਈ ਪ੍ਰੋਟੈਸਟ ਕਰ ਰਹੇ ਹਾਂ। ਸਾਡੀ ਮੰਗ ਹੈ ਵੀ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੇ, ਪਰ ਸਰਕਾਰ ਇਹ ਸ਼ੋਸ਼ਣ ਤੇ ਉਤਰੀ ਹੋਈ ਹੈ, ਸਾਨੂੰ ਗ੍ਰਿਫਤਾਰ ਕਰਕੇ ਲੈ ਜਾ ਰਹੀ ਹੈ। ਪਤਾ ਨਹੀਂ ਪੰਜਾਬ ਪੁਲਿਸ ਕਿੱਥੇ ਲੈ ਕੇ ਜਾਊਗੀ। ਸਾਡਾ ਪ੍ਰੋਟੈਸਟ ਜਾਰੀ ਰਹੂਗਾ। ਧੰਨਵਾਦ।
ਤੁਹਾਡਾ ਕਿਉਂ ਤੁਸੀਂ ਇਹ ਅੱਜ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਮੈਂ ਪਨਬੱਸ P R T C contract worker union ਦਾ ਵਰਕਰ ਹਾਂ ਤੇ ਇਹ ਜੋ ਮਹਿਕਮਾ ਹੈ ਆਪਣੇ ਪੰਜਾਬ ਸਰਕਾਰ ਵੱਲੋਂ ਪੀਆਰਟੀਸੀ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾਉਣ ਦਾ ਜੋ ਟੈਂਡਰ ਲੈ ਕੇ ਆ ਰਹੀ ਹੈ, ਤੇ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਕਿਉਂਕਿ ਇਹ ਪ੍ਰਾਈਵੇਟ ਬੱਸਾਂ, ਨਿੱਜੀ ਘਰਾਣਿਆਂ ਦੀਆਂ ਬੱਸਾਂ ਤੇ ਪੀਆਰਟੀਸੀ ਪੰਜਾਬ ਰੋਡਵੇਜ ਤੇ ਖੋਰਾ ਲਾਉਣ ਵਾਲੀਆਂ ਗੱਲਾਂ ਹੈ। ਤੇ ਜਿਹਦਾ ਹੀ ਸਖਤ ਵਿਰੋਧ ਕਰਦੇ, ਇਸ ਕਰਕੇ ਅਸੀਂ ਗੇਟ ਬੰਦ ਕੀਤਾ ਸੀ ਤੇ ਅੱਜ ਧਰਨੇ ਤੇ ਬੈਠੇ ਹਾਂ। ਇਸ ਕਰਕੇ ਅਸੀਂ ਇਹ ਸਾਰਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਅ, ਪੁਲਿਸ ਨੇ ਸਖਤੀ ਦਿਖਾਈ ਹੈ?
ਪੁਲਿਸ ਨੇ ਸਖਤੀ ਦਿਖਾਈ ਹੈ ਸਾਨੂੰ। ਅਸੀਂ ਜੋ ਉੱਥੇ ਗੇਟ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਸੀ, ਸਾਨੂੰ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਨੂੰ ਜ਼ਬਰਦਸਤੀ ਖਦੇੜਿਆ ਗਿਆ।
ਅੱਛਾ।
ਇਸ ਕਰਕੇ ਇਹ ਤੋਂ ਬਾਅਦ ਅਸੀਂ ਆਪਣਾ ਗੇਟ ਤੇ ਆ ਕੇ ਬੈਠੇ ਹਾਂ, ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ।
ਅੱਛਾ, ਕਿੰਨੇ ਕੁ ਲੋਕ ਹਿਰਾਸਤ ਚ ਲਏ ਗਏ ਨੇ?
ਤੇ ਰਾਤ ਵਿੱਚ ਸਾਡੇ ਤੀਹ ਤੋਂ ਪੈਂਤੀ ਜਿਹੜੇ ਵੀ ਜੋ ਵੀ ਸੂਬਾ ਆਗੂ ਹਨ ਪੰਜਾਬ 'ਚ, ਜੋ ਵੀ ਸਤਾਈ ਡਿਪੂ ਜਿੰਨੇ ਵੀ ਪ੍ਰਧਾਨ ਹਨ, ਸਭ ਨੂੰ ਨਜ਼ਰਬੰਦ ਘਰਾਂ ਵਿੱਚ ਕੀਤਾ ਗਿਆ ਤੇ ਹਿਰਾਸਤ ਵਿੱਚ ਵੀ ਲਏ ਗਏ ਹਨ। ਸਭ ਦੇ ਘਰੇ ਕੱਲ੍ਹ ਰਾਤ ਤੋਂ ਹੀ ਪੁਲਿਸ ਆ ਕੇ ਬੈਠ ਗਈ, ਕਈਆਂ ਨੂੰ ਥਾਣੇ ਵਿੱਚ ਵੀ ਲੈ ਗਈ ਚੱਕ ਕੇ।
ਅ, ਸੰਘਰਸ਼ ਦੀ ਰਣਨੀਤੀ ਕੀ ਹੈ?
ਰਣਨੀਤੀ ਸੰਘਰਸ਼ ਦੀ ਵੀ ਜੋ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਜੋ ਵੀ ਅੱਗੇ ਆਉਣ ਵਾਲਾ ਸਮਾਂ ਜਿਨ੍ਹਾਂ ਦੇ ਨਾਲ ਸਾਡੀਆਂ ਜਿਨ੍ਹਾਂ ਦੇ ਮੁੱਦੇ ਸਾਂਝੇ ਨੇ ਤੇ ਭਾਈਵਾਲਤਾ ਹੈ, ਉਹ ਸਾਡੇ ਨਾਲ ਖੜਨਗੀਆਂ ਆ ਕੇ ਤੇ ਜੋ ਵੀ ਸੰਘਰਸ਼ ਹੋਊਗਾ ਅੱਗੇ ਤਿੱਖੇ ਤੋਂ ਤਿੱਖਾ ਸੰਘਰਸ਼ ਕਰਾਂਗੇ, ਚਾਹੇ ਉਹ ਰੋਡ ਬਲਾਕ ਹੋਣ ਜਾਂ ਕੋਈ ਵੀ ਸੰਘਰਸ਼ ਹੋਵੇ। ਇਹ ਤੋਂ ਬਾਅਦ ਵਧਵਾਂ ਐਕਸ਼ਨ ਹੋਊਗਾ ਜੀ।
ਕੀ ਅੱਜ ਬੱਸ ਸੇਵਾ ਬੰਦ ਰਹੂਗੀ?
ਬੱਸ ਸੇਵਾ ਪੂਰੀ ਤਰ੍ਹਾਂ ਮੁਕੰਮਲ ਬੰਦ ਰਹੂਗੀ ਜੀ। ਸਵੇਰ ਤੋਂ ਹੜਤਾਲ ਦੀ ਕਾਲ ਦੇ ਦਿੱਤੀ ਗਈ ਹੈ ਤੇ ਜੋ ਸਾਡੀਆਂ ਰਸਤੇ ਵਿੱਚ ਗੱਡੀਆਂ ਸੀ ਉਹ ਵਾਪਸ ਆ ਰਹੀਆਂ ਨੇ ਤੇ ਕੁਝ ਇੱਥੇ ਪਹੁੰਚ ਚੁੱਕੀਆਂ ਨੇ, ਕੁਝ ਸਟਾਰਟ ਕਰਨੀਆਂ ਜੋ ਇੱਥੇ ਬਿਲਕੁਲ ਖੜ ਚੁੱਕੀਆਂ ਨੇ। ਸਾਡੀ ਪੂਰੀ ਤਰ੍ਹਾਂ ਮੁਕੰਮਲ ਬੰਦ ਹੈ ਜੀ।
ਹਾਂ ਸਰ, ਕੀ ਕਹਿਣਾ ਚਾਹੂੰਗਾ, ਅੱਜ ਕਾਮਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਪੁਲਿਸ ਵੱਲੋਂ?
ਅ, ਅੱਜ ਜਿਹੜਾ ਬਠਿੰਡਾ ਬੱਸ ਸਟੈਂਡ ਦੇ ਉੱਪਰ ਜੋ ਧਰਨਾ ਪ੍ਰਦਰਸ਼ਨ ਜਾਂ ਅ, ਜੋ ਬੱਸ ਸਟੈਂਡ ਦੇ ਗੇਟ ਰੋਕੇ ਗਏ ਸੀਗੇ, ਇਸ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਮੌਕੇ ਦੇ ਉੱਪਰ ਲਾਅ ਐਂਡ ਆਰਡਰ ਕੰਟਰੋਲ ਕਰਨ ਵਾਸਤੇ ਤੇ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਏ, ਇਸ ਕਰਕੇ ਜਿਹੜਾ ਹੈਗਾ ਪ੍ਰੀਕਾਸ਼ਨਰੀ ਮੈਜ਼ਰ ਲਈ ਅਸੀਂ ਉਹਨਾਂ ਨੂੰ ਰਾਉਂਡ ਅਪ ਕੀਤਾ, ਕਿਉਂਕਿ ਉਹਨਾਂ ਨੇ ਗੇਟ ਬੰਦ ਕੀਤੇ ਹੋਏ ਸੀਗੇ ਤੇ ਜਿਸ ਨਾਲ ਪਬਲਿਕ ਨੂੰ ਇਨਕਨਵੀਨੀਅੰਸ ਹੁੰਦਾ ਤੇ ਬੱਸ ਸਟੈਂਡ ਦੇ ਵਿੱਚ ਜਿਹੜਾ ਹੈਗੀ ਆਮ ਜਿਹੜੀ ਜਨਤਾ ਸੀਗੀ, ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਸੀਗੀ। ਸੋ ਉਸ ਨੂੰ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਤੇ ਪੀਸਫੁਲ ਕੰਟਰੋਲ ਕਰਨ ਵਾਸਤੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਰਾਉਂਡ ਅਪ ਕੀਤਾ।